ਪਾਣੀ ਹੌਲੀ ਹੌਲੀ ਸੁੱਕਦਾ ਜਾ ਰਿਹਾ, ਸੁਖਨਾ ਹੌਲੀ ਹੌਲੀ ਸੁੱਕਦੀ ਜਾ ਰਹੀ ਹੈ। ਕਰੀਬ ਕਰੀਬ ਇੱਕ ਡੇਢ ਫੁੱਟ ਤੱਕ ਪਾਣੀ ਦਾ ਪੱਧਰ ਇੱਥੇ ਘਟਿਆ। ਆਮ ਤੌਰ ਤੇ Sukhna Lake ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਆਉਂਦੇ ਨੇ, ਲੇਕਿਨ ਅੱਜ ਗਰਮੀ ਬੇਹੱਦ ਜ਼ਿਆਦਾ ਹੈਗੀ ਆ ਤੇ ਇਸੇ ਕਰਕੇ ਜਿਹੜੇ ਸੈਲਾਨੀ ਆ ਉਹ ਵੀ ਘੱਟ Sukhna Lake ਤੇ ਦਿਖ ਰਹੇ ਨੇ।
ਬੜੀ ਆ ਲੋ ਵਗਦੀ ਪਈ ਆ, ਇਦਾਂ ਮਹਿਸੂਸ ਹੋਣ ਡਿਆ ਵੀ ਗਰਮੀ ਜ਼ਿਆਦਾ ਅੱਗੇ ਉੱਥੋਂ ਨਾਲੋਂ ਬਹੁਤ ਜ਼ਿਆਦਾ।
ਹੂੰ ਹੀਟਵੇਵ ਤੇ ਗਰਮੀ ਦਾ ਅਸਰ ਹਰ ਚੀਜ਼ ਤੇ ਦਿਖਣਾ ਸ਼ੁਰੂ ਹੋ ਚੁੱਕਿਆ। ਇਹ ਅਸਰ Sukhna Lake ਤੇ ਵੀ ਪਿਆ, ਉਹ ਕਿਵੇਂ ਤੁਹਾਨੂੰ ਦੱਸਦੇ ਆ। Sukhna Lake ਦਾ ਜਿਹੜਾ ਪਾਣੀ ਦਾ ਪੱਧਰ ਹੈ ਉਹ ਘਟ ਚੁੱਕਿਆ, ਕਿਉਂਕਿ ਗਰਮੀ ਬੇਹੱਦ ਜ਼ਿਆਦਾ ਤੇ ਮਾਨਸੂਨ ਹਾਲੇ ਆਇਆ ਨਹੀਂ। ਪ੍ਰੀ ਮਾਨਸੂਨ ਦੀ ਵੀ ਹਾਲੇ ਤੱਕ ਵੇਟ ਹੋ ਰਹੀ ਹੈ, ਇੰਤਜ਼ਾਰ ਹੋ ਰਿਹਾ, ਲੇਕਿਨ ਹਾਲੇ ਤੱਕ ਬਾਰਿਸ਼ ਜਿਹੜੀ ਆ ਉਹ ਚੰਡੀਗੜ੍ਹ ਦੇ ਵਿੱਚ ਨਹੀਂ ਹੋਈ। ਤਸਵੀਰਾਂ Sukhna Lake ਦੀਆਂ ਦਿਖਾਉਣੇ ਆ, ਜਿੱਥੇ ਕਿ ਪਾਣੀ ਹੌਲੀ ਹੌਲੀ ਸੁੱਕਦਾ ਜਾ ਰਿਹਾ, ਸੁਖਨਾ ਹੌਲੀ ਹੌਲੀ ਸੁੱਕਦੀ ਜਾ ਰਹੀ ਹੈ। ਕਰੀਬ ਕਰੀਬ ਇੱਕ ਡੇਢ ਫੁੱਟ ਤੱਕ ਪਾਣੀ ਦਾ ਪੱਧਰ ਇੱਥੇ ਘਟਿਆ। ਹਾਲਾਂਕਿ ਇਹਦੇ ਨਾਲ ਅਸਰ ਸੈਲਾਨੀਆਂ ਤੇ ਵੀ ਪਿਆ, ਸੈਲਾਨੀ ਵੀ ਇੱਥੇ ਘਟੇ ਨੇ। ਆਮ ਤੌਰ ਤੇ Sukhna Lake ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਆਉਂਦੇ ਨੇ, ਲੇਕਿਨ ਅੱਜ ਗਰਮੀ ਬੇਹੱਦ ਜ਼ਿਆਦਾ ਹੈਗੀ ਆ ਤੇ ਇਸੇ ਕਰਕੇ ਜਿਹੜੇ ਸੈਲਾਨੀ ਆ ਉਹ ਵੀ ਘੱਟ Sukhna Lake ਤੇ ਦਿਖ ਰਹੇ ਨੇ। ਹਾਲਾਂਕਿ ਦੁਪਹਿਰ ਦਾ ਸਮਾਂ, ਦੁਪਹਿਰ ਦੇ ਸਮੇਂ ਦੇ ਉੱਤੇ ਬਹੁਤ ਘੱਟ ਗਿਣਤੀ ਦੇ ਵਿੱਚ ਸੈਲਾਨੀ ਬਾਹਰ ਨਿਕਲਦੇ ਨੇ। ਐਡਵਾਈਜ਼ਰੀ ਵੀ ਇਹੀ ਜਾਰੀ ਕੀਤੀ ਗਈ ਆ ਕਿ ਘਰਾਂ ਦੇ ਵਿੱਚੋਂ ਬਾਹਰ ਨਾ ਆਓ, ਜਿੰਨਾ ਹੋ ਸਕੇ ਆਪਣੇ ਘਰਾਂ ਦੇ ਅੰਦਰ ਰਹੋ, ਠੰਡਾ ਪਾਣੀ ਪੀਂਦੇ ਰਹੋ, ਲਿਕੁਇਡ ਚੀਜ਼ਾਂ ਪੀਂਦੇ ਰਹੋ, ਉਹਦੇ ਨਾਲ ਜਿਹੜਾ ਬਾਡੀ ਦਾ ਸੰਤੁਲਨ ਆ ਉਹ ਬਣਿਆ ਰਹਿੰਦਾ। ਤਾਂ ਇਹ ਦੇਖੋ ਤੁਸੀਂ, ਕਰੂਜ਼ Sukhna Lake ਦੇ ਵਿੱਚ ਚੱਲ ਰਿਹਾ, ਸੋਲਰ ਸਿਸਟਮ ਦੇ ਨਾਲ ਇਹ ਚੱਲਦਾ। ਹਾਲਾਂਕਿ ਬੋਟਿੰਗ ਜਾਂ ਫਿਰ ਇਹ ਕਰੂਜ਼ ਚੱਲਣ ਦੇ ਵਿੱਚ ਕੋਈ ਦਿੱਕਤ ਨਹੀਂ ਆ ਰਹੀ। ਪਾਣੀ ਦਾ ਲੈਵਲ ਲੈਵਲ ਇੰਨਾ ਨਹੀਂ ਘਟਿਆ ਕਿ ਕਰੂਜ਼ ਚਲਾਉਣ ਦੇ ਵਿੱਚ ਜਾਂ ਬੋਟਿੰਗ ਕਰਨ ਦੇ ਵਿੱਚ ਕੋਈ ਦਿੱਕਤ ਹੋਵੇ। ਹਾਲਾਂਕਿ ਬੋਟਿੰਗ ਦੀ ਗੱਲ ਕਰੀਏ ਤਾਂ ਬਹੁਤ ਘੱਟ ਲੋਕ ਇੱਥੇ ਬੋਟਿੰਗ ਕਰ ਰਹੇ ਨੇ ਹਾਲੇ ਤੱਕ, ਇੱਕਾ ਦੁੱਕਾ ਹੀ ਲੋਕ ਦੇਖ ਰਹੇ ਨੇ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਅੰਦਰ ਪਾਣੀ ਗਰਮ ਹੋਣ ਦੇ ਕਰਕੇ ਹੁਮਸ ਵੀ ਜ਼ਿਆਦਾ ਹੋ ਜਾਂਦੀ, ਜਿਹਦੇ ਕਰਕੇ ਲੋਕ ਘੱਟ ਗਿਣਤੀ ਦੇ ਵਿੱਚ ਬੋਟਿੰਗ ਕਰਦੇ ਆ। ਸਾਡੇ ਨਾਲ ਇੱਥੇ ਕੋਈ ਸੈਲਾਨੀ ਵੀ ਨੇ, ਇਹਨਾਂ ਗੱਲਬਾਤ ਕਰਦੇ ਆ। ਕਿੱਥੋਂ ਆਏ ਹੋ ਜੀ?
ਅੰਮ੍ਰਿਤਸਰ ਤੋਂ ਆਏ ਜੀ।
ਅੱਛਾ, ਕਿਵੇਂ ਲੱਗ ਰਿਹਾ ਇੱਥੋਂ Sukhna Lake ਤੇ ਆਏ ਸੀਗੇ? ਕੋਈ ਗਰਮੀ ਗੁਰਮੀ ਘੱਟ ਮਹਿਸੂਸ ਹੋ ਰਹੀ ਹੈ ਜਾਂ ਗਰਮੀ ਇੱਥੇ ਵੀ ਉਵੇਂ ਹੀ ਅੰਮ੍ਰਿਤਸਰ?
ਨਹੀਂ, ਗਰਮੀ ਉੱਥੋਂ ਨਾਲੋਂ ਉੱਥੇ ਵਾਂਗੂ ਹੀ ਹੈ, ਮਤਲਬ ਜਿੱਦਾਂ ਅੰਮ੍ਰਿਤਸਰ ਆ ਉੱਦਾਂ ਹੀ ਇੱਥੇ ਸੇਮ ਹੀ ਆ।
ਹੂੰ ਹੂੰ
ਪਹਿਲਾਂ ਕਿਉਂਕਿ ਵੈਸੇ ਅੰਮ੍ਰਿਤਸਰ ਇੱਥੋਂ ਨਾਲੋਂ ਗਰਮੀ ਵੀ ਜ਼ਿਆਦਾ ਹੈ ਤੇ ਠੰਡ ਵੀ ਜ਼ਿਆਦਾ, ਬਟ ਇੱਥੇ ਜਿਹੜਾ ਵਾ ਉਨੀ ਗਰਮੀ ਆ, ਜਾਣੀ ਕਿ ਲੱਗ ਸੋਚਿਆ ਸੀ ਵੀ ਇੱਥੇ ਆਵਾਂਗੇ, ਘੁੰਮਾਂਗੇ ਫਿਰਾਂਗੇ।
ਹੂੰ ਹੂੰ ਕੋਈ ਬੈਨੀਫਿਟ ਨਹੀਂ ਹੋਇਆ ਕੋਈ ਖਾਸ, ਹੈ ਨਾ ਮੌਸਮ?
ਨਹੀਂ, ਐ ਲੱਗਦਾ ਕਿ ਇੱਥੇ ਥੋੜਾ ਮੌਸਮ ਸਹੀ ਹੋਊਗਾ, ਲੇਕ ਦਾ ਕਰਕੇ ਥੋੜਾ ਹਵਾ ਠੰਡੀ ਇੱਥੇ ਹੁੰਦੀ ਨਾ।
ਹੂੰ
ਮੈਂ ਪਹਿਲਾਂ ਇੱਥੇ ਚੰਡੀਗੜ੍ਹ ਰਿਹਾ ਕਾਫੀ ਟਾਈਮ, ਤੇ ਫਿਰ ਮੈਂ ਆਪਣੇ ਬ੍ਰਦਰ ਹੁਣਾਂ ਨੂੰ ਨਾਲ ਲੈ ਕੇ ਆਇਆ ਸੀਗਾ, ਤੇ ਮੈਂ ਸੋਚਿਆ ਵੀ ਥੋੜਾ ਘੁਮਾ ਫਿਰਾ ਲਿਆਉਂਦੇ ਆ, ਤੇ ਬਟ ਇੱਥੇ ਵੀ ਉਹੀ ਹਾਲ ਆ, ਗਰਮੀ ਬਹੁਤ ਬੁਰਾ ਹਾਲ।
ਹੂੰ ਹੂੰ ਉੱਥੇ ਗਰਮੀ ਜਦੋਂ ਮੂਸਾ ਭੱਜਿਆ ਮੌਤ ਤੋਂ ਮੌਤ ਅੱਗੇ ਵਾਲਾ ਉਹ ਹਿਸਾਬ ਕਿਤਾਬ ਹੈ ਵੀ ਗਰਮੀ ਇੱਥੇ ਵੀ ਬਹੁਤ ਜ਼ਿਆਦਾ ਹੈ।
ਬਸ ਇਹੀ ਆ। ਬਿਲਕੁਲ ਬਿਲਕੁਲ, ਬਹੁਤ, ਹਾਂ ਬਹੁਤ ਆ ਗਰਮੀ, ਹੁਮਸ ਬੜੀ ਆ, ਲੋ ਵਗਦੀ ਪਈ ਆ, ਇਦਾਂ ਮਹਿਸੂਸ ਹੋਣ ਡਿਆ ਵੀ ਗਰਮੀ ਜ਼ਿਆਦਾ ਅੱਗੇ ਉੱਥੋਂ ਨਾਲੋਂ ਬਹੁਤ ਜ਼ਿਆਦਾ।
ਹੂੰ
ਉੱਥੇ ਵੀ ਹਾਂਜੀ ਇੱਦਾਂ ਹੀ।
ਅੱਛਾ, ਤਾਂ ਹੋਰ ਵੀ ਸੈਲਾਨੀ ਇੱਥੇ ਆਏ ਨੇ, ਇਹਨਾਂ ਨਾਲ ਗੱਲਬਾਤ ਕਰ ਰਹੇ ਨੇ। ਤੁਸੀਂ ਕਿੱਥੋਂ ਆਏ ਹੋ ਜੀ?
आ, मैं कानपुर से आया हूँ जी और मुझे शिमला जाना है।
ਅੱਛਾ।
मैंने कल स्टे किया कुरुक्षेत्र में, गर्मी वहीं बहुत थी।
ਹੂੰ ਹੂੰ
चंडीगढ़ में आज स्टे किया है, यहाँ भी गर्मी बहुत है। जो सोचा था कि टेम्परेचर थोड़ा डाउन होगा, थोड़ा कन्वीनियंट रहेगा रहने के लिए, लेकिन ऐसा मुझे कोई लगता नहीं है ऐसा यहाँ पर।
ਅੱਛਾ। ਹੂੰ ਹੂੰ ਗਰਮੀ ਦਾ ਅਸਰ ਪੂਰਾ ਇੱਥੇ ਵੀ।
इसीलिए हाँ जी, बस पूरा मैं देख रहा हूँ, बच्चे भी मना कर रहे हैं कि Sukhna Lake में मतलब बोटिंग नहीं करना है क्योंकि धूप बहुत मुझे लग रहा है ऐसे।
ਹੂੰ ਹੂੰ ਹੂੰ
तो आज यहाँ से हम लोग शिमला निकलेंगे, अगर ठीक मौसम रहा तो आगे जाएंगे, नहीं तो वापस वापस लौट के लखनऊ या कानपुर निकलेंगे हम लोग।
ਹੂੰ ਹੂੰ ਕੋਈ ਖਾਸ ਮਜ਼ਾ ਨਹੀਂ ਆ ਰਿਹਾ ਮੌਸਮ ਦਾ ਚੰਡੀਗੜ੍ਹ 'ਚ?
नहीं देखिए, नाम में ही मजा है शिमला का, लेकिन बस ये जो जो माइंड सेट करके लेके आए थे तो वो मतलब माइंड सेट वो ऐसा नहीं है, मतलब जो था, जो उम्मीद थी हमें, ऐसा मौसम नहीं
ਹੂੰ ਹੂੰ ਹੂੰ
एक
है।
आ- आप भी साथ आ, आप भी साथ है?
एक्सपेक्टेशन, यस। हाँ जी, हम लोग साथ में हैं।
लख- कहाँ से, कानपुर से?
हम्म, हाँ जी, कानपुर से।
अच्छा, इतनी दूर घूमण आए हैं गर्मी?
बस मौसम का मज़ा लेने। भाई गर्मी है, हमेशा सोचते हैं कि चलो भाई चंडीगढ़ चलें या शिमला चलें, ये थोड़ा नज़दीक है पहाड़ों के, थोड़ी बहुत यहाँ पर राहत मिलेगी।
हम्म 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 ये छोटा ਬੱਚਾ ਵੀ ਨਾਲ ਹੈ, ਇਹ ਵੀ ਤਕਲੀਫ ਤਾਂ ਹੈ ਨਾ
हाँ, ये छह महीने का है,
<laughs>
ਇਹ।
ये भी एक टूरिस्ट ही है ये।
हाँ जी बिल्कुल, गर्मी में बहुत परेशानी है, देख रहे हैं आप। अभी यहाँ थोड़ा ठंडक, मतलब हम लोग खड़े हैं, लेकिन वाकई चंडीगढ़ में जिस तरह की गर्मी है, ऐसा कोई एक्सपेक्ट नहीं था कि हाँ इस तरह की मतलब इतनी गर्मी होगी यहाँ पर।
ਹੂੰ ਤੁਹਾਨੂੰ ਇਹ ਲੱਗਿਆ ਸ਼ਿਵਾ- ਸ਼ਿਵਾਲਿਕ ਦੀਆਂ ਪਹਾੜੀਆਂ ਨਾਲ ਹੈ, ਥੋੜੀ ਠੰਡਕ ਹੋਏਗੀ।
हाँ हाँ हाँ, बस यही सोचा था कि यहाँ पर थोड़ा क्या है कि पहाड़ियों के पास में थोड़ा ठंडक होगी, बस वही है।
ਤਾਂ ਤਸਵੀਰਾਂ ਦਿਖਾ ਦਿਓ ਇੱਕ ਵਾਰੀ। ਜ- ਹਾਲਾਂਕਿ ਸੈਲਾਨੀ ਵੱਡੀ ਗਿਣਤੀ ਦੇ ਵਿੱਚ ਆਮ ਤੌਰ ਤੇ ਇੱਥੇ ਪਹੁੰਚਦੇ ਨੇ, ਲੇਕਿਨ ਆ ਛਾਂ ਦੇ ਹੇਠਾਂ ਜ਼ਰੂਰ ਬੈਠੇ ਨੇ ਕੁਝ ਸੈਲਾਨੀ, ਲੇਕਿਨ ਅ, ਜ਼ਿਆਦਾਤਰ ਸੈਲਾਨੀ ਇੱਥੇ ਨਹੀਂ ਪਹੁੰਚ ਰਹੇ ਕਿਉਂਕਿ ਗਰਮੀ ਦੇ ਕਰਕੇ ਬੜਾ ਅਸਰ ਪੈ ਜਾਂਦਾ ਹੈ ਟੂਰਿਜ਼ਮ ਦੇ ਉੱਤੇ ਵੀ। ਚੰਡੀਗੜ੍ਹ ਦੇ ਵਿੱਚ ਆਮ ਤੌਰ ਤੇ ਟੂਰਿਜ਼ਮ ਬਹੁਤ ਵੱਡੀ ਗਿਣਤੀ ਦੇ ਵਿੱਚ ਹੁੰਦਾ, ਲੋਕ ਦੂਰੋਂ ਦੂਰੋਂ ਆਉਂਦੇ ਆ, ਅਲੱਗ-ਅਲੱਗ ਸਟੇਟਾਂ ਦੇ ਵਿੱਚੋਂ, ਸਾਊਥ ਦੇ ਵਿੱਚੋਂ ਵੀ ਲੋਕ ਇੱਥੇ ਘੁੰਮਣ ਆਉਂਦੇ ਆ। ਲੇਕਿਨ ਅੱਜ ਕਿਤੇ ਨਾ ਕਿਤੇ ਇਹਨਾਂ ਦਿਨਾਂ ਦੇ ਵਿੱਚ ਗਰਮੀ ਦਾ ਜਿਹੜਾ ਅਸਰ ਹੈ ਉਹ ਵਧਣ ਦੇ ਕਰਕੇ ਅ, ਸੈਲਾਨੀ ਵੀ ਘਟੇ ਨੇ ਤੇ Sukhna Lake ਦਾ ਜਿਹੜਾ ਪਾਣੀ ਦਾ ਪੱਧਰ ਹੈ, ਲੈਵਲ ਹੈ, ਉਹ ਵੀ ਘਟਦਾ ਹੋਇਆ ਅ, ਨਜ਼ਰ ਅ, ਆ ਰਿਹਾ, ਨੋਟਿਸ ਕੀਤਾ ਗਿਆ। ਹਾਲਾਂਕਿ ਮਾਨਸੂਨ ਜਿਹੜੀ ਅ, ਦਰਜ ਕੀਤੀ ਜਾਣੀ ਆ ਉਹ ਸਤਾਈ ਅ, ਇਸੇ ਮਹੀਨੇ ਸਤਾਈ ਜੂਨ ਤੋਂ ਮਾਨਸੂਨ ਪੰਜਾਬ ਦੇ ਪੰਜਾਬ ਚੰਡੀਗੜ੍ਹ ਦੇ ਵਿੱਚ ਆ ਸਕਦੀ ਹੈ, ਲੇਕਿਨ ਉਸ ਤੋਂ ਪਹਿਲਾਂ ਪ੍ਰੀ ਮਾਨਸੂਨ ਦੀ ਗੱਲ ਕਰੀਏ ਤਾਂ ਬਾਈ ਜੂਨ ਨੂੰ ਪ੍ਰੀ ਮਾਨਸੂਨ ਅ, ਦਸਤਕ ਦੇ ਸਕਦੀ ਹੈ। ਲੇਕਿਨ ਉਸ ਤੋਂ ਪਹਿਲਾਂ ਦਾ ਜਿਹੜਾ ਆਲਮ ਹੈ ਟੈਂਪਰੇਚਰ ਦਾ, ਉਹ ਬਹੁਤ ਜ਼ਿਆਦਾ ਖਤਰਨਾਕ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ, ਕਿਉਂਕਿ ਟੈਂਪਰੇਚਰ ਜਿਹੜਾ ਪੰਤਾਲੀ ਡਿਗਰੀ, ਸੰਤਾਲੀ ਡਿਗਰੀ ਤੱਕ ਪਹੁੰਚ ਚੁੱਕਿਆ। ਚੰਡੀਗੜ੍ਹ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ ਕਈ ਜਗ੍ਹਾ ਦੇ ਉੱਤੇ ਉਣੰਜਾ ਡਿਗਰੀ ਟੈਂਪਰੇਚਰ ਤੱਕ ਨੋਟਿਸ ਕੀਤਾ ਗਿਆ। ਤਾਂ ਗਰਮੀ ਦਾ ਅਸਰ Sukhna Lake ਤੇ ਸੈਲਾਨੀਆਂ ਦੋਨਾਂ ਤੇ ਪੈ ਰਿਹਾ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, Chandigarh.